ਪੰਜਾਬ ਸਰਕਾਰ ਵੱਲੋਂ ਜੋ ਇਹ ਜੁੱਧ ਨਸ਼ਾ ਵਿਰੋਧ ਮਹਿਮ ਜਿਹੜੀ ਛੇੜੀ ਹੋਈ ਹੈ ਉਹਦੇ ਤਹਿਤ ਸ੍ਰੀ ਗੁਰਪ੍ਰੀਤ ਸਿੰਘ ਕੋਲਰ ਮਾਂ ਜੋ ਕਮਿਸ਼ਨਰ ਆਫ ਪੁਲਿਸ ਸਾਹਿਬ ਅ ਉਨ੍ਹਾਂ ਦੀ ਖਾਸ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਐਡੀਸਬੀ ਸਿਟੀ ਵਾਂਦੀਆਂ ਸੁਪਰਵਾਈਜ਼ਰ ਹੇਠ ਜਿਹੜੀ ਕਮਿਸ਼ਨਰ ਦੀ ਪੋਸਟ ਦੇ ਵਿੱਚ ਜ਼ੋਨ 1 ਦੀ ਜਿਹੜੀ ਸਾਡੀ ਟੀਮ ਹੈ ਬਹੁਤ ਵਧੀਆ ਕੰਮ ਕਰੀ ਹੈ ਉਸੇ ਲੜੀ ਦੇ ਤਹਿਤ ਮਿਤੀ 10 ਤੈ ਨੂੰ ਅਸੀਂ ਇੱਕ ਸਰਜੀਤ ਸਿੰਘ ਬਿੱਟੂ ਵਾਸੀ ਬਲਕਲਾਂ ਨੂੰ ਐ ਐਨਡੀਬੀਸਿ ਰੈਸਟ ਕੀਤਾ ਸੀ ਤੇ ਉਹਦੇ ਕੋਲੋਂ 1 ਕਿਲੋ ਦੇ 12 ਗ੍ਰਾਮ ਹੀਰੋ ਬਰਾਮਦ ਕੀਤੀ ਸੀ ਜਿਹਦੇ ਖਿਲਾਫ ਉਹ 12 ਨੰਬਰ ਮਕਰਮਾ ਦਾਜ ਕੀਤਾ ਗਿਆ ਥਾਣਾ ਡੀ ਡਿਵੀਜ਼ਨ ਦੇ ਵਿੱਚ ਉਸੇ ਲੜੀ ਦੇ ਤਹਿਤ ਜਦੋਂ ਉਹਨੂੰ ਇੰਟਰੋਗੇਸ਼ਨ ਹੋਈ ਤਾਂ ਉਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਸੀਗੇ ਉਹ ਸਟੇਮਸ ਕੀਤੇ ਗਏ ਬੈਕਵਰਡ ਲਿੰਕੇਜ ਦੇ ਵਿੱਚ ਉਹਦੇ ਵਿੱਚ ਆਇਆ ਸੀ ਪੰਮੋਦੀਪ ਸਿੰਘ ਵਾਸੀ ਪੇਟੇਵੱਡ ਤੇ ਫਾਰਵਰਡ ਲਿੰਕੇਜ ਦੇ ਵਿੱਚ ਕੁਲਵੀਰ ਸਿੰਘ ਵਾਸੀ ਬਾਲ ਆਇਆ ਸੀਗਾ ਇਹ ਕੁਲਵੀਰ ਸਿੰਘ ਬਾਲੂ ਵਾਸੀ ਵਾਸੀ ਬਾਲ ਨੂੰ ਮਿਤੀ 18 3 24 ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਦੇ ਕੋਲੋਂ ਵੀ 50 ਗ੍ਰਾਮ ਹੀਰੋ ਜਿਹੜੀ ਬਰਾਮਦ ਕੀਤੀ ਗਈ ਸੀ ਇਸੀ ਤਰ੍ਹਾਂ ਜਿਹੜਾ ਉਹਦਾ ਬੈਕਗ੍ਰਾਉਂਡ ਲਿੰਕਰ ਸੀਗਾ ਪਵਨਦੀਪ ਸਿੰਘ ਵਾਸੀ ਭੀਟੇਵੜ ਉਹਨੂੰ ਮਿਤੀ 24 25 ਜਨਵਰੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਕੋਲੋਂ ਪੁੱਛ ਕੇ ਇਸ ਦੌਰਾਨ 3 ਲੱਖ ਰੁਪਏ ਜਿਹੜੇ ਡਰਗ ਮਨੀ ਜਿਹੜੀ ਉਸਨੇ ਮੰਨਿਆ ਹੈ ਕਿ ਉਸਨੇ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਹੈ ਜਿਹੜੇ ਉਹ ਨਸ਼ੇ ਅਗੇ ਦਿੰਦਾ ਸੀਗਾ ਉਹਨਾਂੋਂ ਜਿਹੜੀ ਕਮਾਈ ਆਉਂਦੀ ਸੀ ਉਹਦੇ ਨਾਲੇ ਉਹ ਕਾਰੋਬਾਰ ਕਰਦਾ ਸੀਗਾ ਤੇ ਇਹ 3 ਲੱਖ ਰੁਪਏ ਟੋਟਲ ਉਹਦੇ ਕੋਲੋਂ ਬਰਾਮਦ ਕੀਤਾ ਗਿਆ ਜਿਹਦੇ ਦੇ ਤਹਿਤ ਮਗਰਮਾ ਵਿੱਚ 27 ਸੀਤਾ ਵਾਦਾ ਕੀਤਾ ਗਿਆ ਤੇ ਇਹਦਾ ਅਜੇ ਪੁਲਿਸ ਰਿਮਾਰਡ ਤੇ ਆ ਇਹਦੇ ਕੋਲੋਂ ਸਾਨੂੰ ਹੋਰ ਵੀ ਰਿਕਵਰੀ ਆਉਂਦੀ ਆਸ ਹੈਗੀ